ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਲੁਧਿਆਣਾ ਦੀ ਜ਼ਿਮਨੀ ਚੋਣ ਦੇ ਨਤੀਜੇ ਆ ਗਏ ਆ। ਆਮ ਆਦਮੀ ਪਾਰਟੀ ਨੇ ਇਹ ਸੀਟ ਇੱਕ ਵਾਰ ਫੇਰ ਤੋਂ ਆਪਣੀ ਝੋਲੀ ਪਵਾ ਲਈ ਹੈ। ਦੂਜੇ ਨੰਬਰ ਤੇ ਕਾਂਗਰਸ ਹੈ, ਤੀਜੇ ਨੰਬਰ ਤੇ ਭਾਜਪਾ ਤੇ ਚੌਥੇ ਨੰਬਰ ਤੇ Akali Dal, ਜਿਹਨੂੰ ਲੀਡ ਕਰ ਰਹੇ ਸੀ ਸੁਖਬੀਰ ਬਾਦਲ। ਛੋਟਾ ਜਿਹਾ ਸਵਾਲ ਹੈ, ਤੁਸੀਂ ਇਹਨਾਂ ਚਾਰਾਂ ਕੈਂਡੀਡੇਟਸ ਨੂੰ ਲੈ ਕੇ, ਇਹਨਾਂ ਚਾਰਾਂ ਪਾਰਟੀਆਂ ਨੂੰ ਲੈ ਕੇ ਚੋਣ ਨਤੀਜਿਆਂ ਦੇ ਮੁਤੱਲਕ ਟਿੱਪਣੀ ਕਰਨੀ ਹੈ। ਚਾਹੇ ਤੁਸੀਂ Akali Dal ਤੋਂ ਸ਼ੁਰੂ ਕਰ ਲਓ ਚੌਥੇ ਨੰਬਰ ਤੋਂ, ਚਾਹੇ ਤੁਸੀਂ ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰ ਲਓ। ਬਸ ਇੰਨਾ ਕੁ ਸਵਾਲ ਹੈ ਡੱਲਾ ਸਾਹਿਬ ਜੀ।
ਦੇਖੋ, ਚੋਣ ਨਤੀਜੇ ਆਏ ਨੇ ਅੱਜ ਹੀ ਔਰ ਸੁਖਬੀਰ ਸਿੰਘ ਬਾਦਲ ਇੱਕ ਵਾਰੀ ਫੇਰ ਬੁਰੀ ਤਰ੍ਹਾਂ ਨਾਲ ਫੇਲ ਹੋਇਆ। ਇੱਕ ਵਾਰ ਫੇਰ shiromani Akali Dal ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ ਹੈ। ਕਈ ਲੋਕ ਕਮੈਂਟਸ ਕਰਦੇ ਨੇ ਕਿ ਸ਼ਾਇਦ ਮੈਂ ਸੁਖਬੀਰ ਬਾਦਲ ਦਾ ਵਿਰੋਧੀ ਹਾਂ, ਤੇ ਮੈਂ ਛੋਟਾ ਜਿਹਾ ਰਿਕਾਰਡ ਵੀ ਪੇਸ਼ ਕਰੂੰਗਾ ਕਿ ਉਹ ਪਾਰਟੀ shiromani Akali Dal, ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਉਹਦਾ ਹਾਲ ਕੀ ਹੋ ਗਿਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਔਰ ਪ੍ਰਕਾਸ਼ ਸਿੰਘ ਬਾਦਲ ਦੀ ਪ੍ਰਧਾਨਗੀ 'ਚ। ਸੋ ਮੈਂ ਗੱਲ ਤੱਥਾਂ ਨਾਲ ਕਰੂੰਗਾ, ਉਹਦੇ ਤੇ ਆਉਂਦੇ ਆ। ਅੱਜ ਦੇ ਚੋਣਾਂ ਦਾ ਨਤੀਜਾ ਇਹ ਹੈ ਕਿ 35,179 ਵੋਟਾਂ ਹਾਸਲ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ, 39.2% ਵੋਟਾਂ, 10,637 ਵੋਟਾਂ ਦੇ ਫਰਕ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਜਿੰਨਾ ਜ਼ੋਰ ਆਮ ਆਦਮੀ ਪਾਰਟੀ ਨੇ ਲਾਇਆ ਸੀ ਪਿਛਲੇ 5-6 ਮਹੀਨਿਆਂ ਤੋਂ, ਹਰ ਅਭਿਆਨ ਲੁਧਿਆਣੇ ਤੋਂ ਚੱਲਿਆ, ਨਸ਼ਿਆਂ ਖਿਲਾਫ ਯੁੱਧ ਇੱਥੋਂ ਚੱਲਿਆ, ਕੇਜਰੀਵਾਲ ਸਾਹਿਬ ਦੇ ਇੱਥੇ ਮੀਟਿੰਗਾਂ, ਰੈਲੀਆਂ, bhagwant mann ਦਾ ਜ਼ੋਰ, ਔਰ ਹੁਣ ਨਵਾਂ ਮੰਤਰੀ ਮਿਲ ਜਾਣਾ ਹੈ। bhagwant mann ਔਰ ਸੰਜੀਵ ਅਰੋੜਾ, bhagwant mann ਔਰ ਅਰਵਿੰਦ ਕੇਜਰੀਵਾਲ ਕਹਿ ਗਏ ਸੀ ਵੀ ਸੰਜੀਵ ਅਰੋੜਾ ਨੂੰ ਜਿਤਾਓ, ਇਹਨੂੰ ਮੰਤਰੀ ਬਣਾਵਾਂਗੇ, ਤੇ ਅੱਜ ਐਲਾਨ ਹੋ ਜੂ ਸ਼ਾਮ ਤੱਕ ਜਾਂ ਕੱਲ ਸਹੁੰ ਚੁਕਾ ਦੇਣਗੇ ਸੰਜੀਵ ਅਰੋੜੇ ਨੂੰ। ਸੰਜੀਵ ਅਰੋੜਾ ਅਸਤੀਫਾ ਵੀ ਦੇ ਦੂ, ਅਰਵਿੰਦ ਕੇਜਰੀਵਾਲ ਦਾ ਜਾਂ ਮਨੀਸ਼ ਸਿਸੋਦੀਆ, ਦੋਵਾਂ ਚੋਂ ਇੱਕ ਬੰਦੇ ਦਾ ਰਾਜ ਸਭਾ 'ਚ ਜਾਣ ਲਈ ਰਾਹ ਖੁੱਲ ਗਿਆ ਆਮ ਆਦਮੀ ਪਾਰਟੀ ਵੱਲੋਂ। ਔਰ ਆਮ ਆਦਮੀ ਪਾਰਟੀ ਦੀਆਂ ਇੱਕ ਤਾਂ ਸਰਕਾਰ 'ਚ ਹੋਣ ਕਰਕੇ ਹਮੇਸ਼ਾ ਲੋਕ ਦੇਖਦੇ ਨੇ ਕਿ 1.5 ਸਾਲ ਪਿਆ, 1 ਸਾਲ 8 ਮਹੀਨੇ ਪਏ ਆ, ਵੀ ਜੇ ਸਰਕਾਰ ਨੂੰ ਵੋਟ ਪਾ ਦਈਏ ਤੇ ਸਾਡੇ ਕੰਮ ਹੋ ਜਾਣਗੇ। ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਇਸ ਹਲਕੇ 'ਚ ਜ਼ਿਆਦਾ ਸੀ, ਇਸ ਕਰਕੇ ਆਮ ਆਦਮੀ ਪਾਰਟੀ ਜਿੱਤੀ ਹੈ। ਬਹੁਤ ਵੱਡੀ ਜਿੱਤ ਨਹੀਂ ਹੈ। ਸੱਤਾ 'ਚ ਰਹਿੰਦੇ ਹੋਏ ਅਗਰ 20-25 ਹਜ਼ਾਰ ਤੇ ਆਮ ਆਦਮੀ ਪਾਰਟੀ ਜਿੱਤੀ ਹੁੰਦੀ ਤੇ ਇਹ ਬਹੁਤ ਵੱਡੀ ਜਿੱਤ ਹੋਣੀ ਸੀ, ਜਿਵੇਂ ਭਗਤ ਸਾਹਿਬ ਜਿੱਤੇ।
ਪਰ ਡੱਲਾ ਸਾਹਿਬ, ਵੋਟ ਪਰਸੈਂਟੇਜ ਵੀ ਥੋੜਾ ਸੀ ਨਾ, 51% ਵੋਟ ਪਈ ਸਾਰੀ।
ਨਹੀਂ, ਉਹ ਵੋਟ ਪਰਸੈਂਟੇਜ ਜਿੰਨਾ ਮਰਜ਼ੀ ਹੋਵੇ, 90,000 ਵੋਟਾਂ ਸੀ, 90,000 ਵੋਟਾਂ ਦੇ ਵਿੱਚੋਂ 35,000 ਹੀ ਪਈਆਂ ਨਾ, 90,160 ਵੋਟਾਂ ਸੀ।
ਸੋ ਇਹਦਾ ਮਤਲਬ ਹੈ 39%, 33% ਵਾਲਾ ਪਾਸ ਹੁੰਦਾ ਹੈ ਤੇ 33% ਵਾਲੇ ਤੋਂ ਤੁਸੀਂ ਹਿਸਾਬ ਲਾ ਲਓ ਵੀ 6% ਹੀ ਉੱਤੇ ਹੈ 39%। ਘੱਟੋ ਘੱਟ 60% ਨੰਬਰ ਆਏ ਹੋਣ ਤੇ ਬੰਦਾ ਕਹਿੰਦਾ ਫਸਟ ਡਿਵੀਜ਼ਨ ਚ ਪਾਸ ਹੋਇਆ, 100 ਚੋਂ 60 ਆਉਣੇ ਚਾਹੀਦੇ ਸੀ। ਸੋ ਜੇ 90 ਹੈ, 90 ਚੋਂ 60%, 54,000 ਵੋਟ ਪੈਣੀ ਚਾਹੀਦੀ ਸੀ ਆਮ ਆਦਮੀ ਪਾਰਟੀ ਨੂੰ ਤੇ ਜਿੱਤ 30,000 ਦੀ ਹੋਣੀ ਚਾਹੀਦੀ ਸੀ, ਤਾਂ ਤਾਂ ਬਣਦੀ ਹੈ ਬਹੁਤ ਵੱਡੀ ਜਿੱਤ। ਇਹ ਜਿੱਤ ਸਨਮਾਨਜਨਕ ਹੈ ਵੀ ਆਪਾਂ ਜਿੱਤ ਗਏ, ਸਨਮਾਨਜਨਕ ਜਿੱਤ। ਹੁਣ ਕਾਂਗਰਸ ਲਈ ਭਾਰਤ ਭੂਸ਼ਣ ਆਸ਼ੂ 24,542 ਵੋਟਾਂ ਹਾਸਲ ਕੀਤੀਆਂ। ਆਸ਼ੂ ਦਾ ਗ੍ਰਾਫ ਪਿਛਲੀ ਵਾਰ ਨਾਲੋਂ ਵੀ ਡਿੱਗ ਗਿਆ। ਜਦੋਂ 22 ਚ ਵੋਟਾਂ ਪਈਆਂ ਸੀ, ਆਸ਼ੂ ਨੂੰ 28.30% ਪਈਆਂ ਸੀ। ਇਸ ਵਾਰ ਆਸ਼ੂ ਨੂੰ ਵੋਟ ਪਰਸੈਂਟੇਜ ਪਈ ਹੈ 27.22%। ਕੁੱਲ ਵੋਟ ਪਈ ਹੈ 24,542। ਪਿਛਲੀ ਵਾਰੀ ਆਸ਼ੂ ਨੂੰ ਵੋਟ ਸੀਗੀ 32,900 ਤੋਂ ਉੱਤੇ, ਮਤਲਬ 33,000 ਪਿਛਲੀ ਵਾਰੀ ਪਈ ਸੀ। ਵੋਟ ਪਰਸੈਂਟੇਜ ਵੀ, ਵੋਟਾਂ ਵੀ ਆਸ਼ੂ ਦੀਆਂ ਵੀ ਡਿੱਗੀਆਂ ਨੇ। ਸੋ ਭਾਰਤ ਭੂਸ਼ਣ ਆਸ਼ੂ ਨੂੰ ਇਹ ਬਹੁਤ ਵੱਡਾ ਸਿਆਸੀ ਝਟਕਾ ਹੈ ਔਰ ਆਸ਼ੂ ਪਰਿਵਾਰ ਤੀਜੀ ਚੋਣ ਹਾਰ ਗਿਆ ਲਗਾਤਾਰ। ਪਹਿਲਾਂ 22 ਚ ਹਾਰਿਆ ਆਸ਼ੂ, ਫਿਰ ਉਹਨਾਂ ਦੀ ਧਰਮ ਪਤਨੀ ਕੌਂਸਲਰ ਦੀ ਚੋਣ ਹਾਰੇ ਤੇ ਹੁਣ ਆਸ਼ੂ ਇੱਕ ਵਾਰੀ ਫੇਰ ਹਾਰ ਗਿਆ। ਸੋ ਅਗਲੀ ਵਾਰੀ ਜਦੋਂ 27 ਹੋਣਾ ਨਾ, ਆਸ਼ੂ ਨੂੰ ਟਿਕਟ ਤਾਂ ਮਿਲ ਜਾਣੀ ਹੈ, ਪਰ ਦੂਸਰੇ ਲੋਕ ਵੀ ਜ਼ੋਰ ਬੜਾ ਲਾਉਣਗੇ ਵੀ ਤਿੰਨ ਵਾਰੀ ਇਹ ਪਰਿਵਾਰ ਹਾਰ ਗਿਆ ਜੀ ਕਾਂਗਰਸ ਦੀ ਟਿਕਟ ਤੇ, ਤੇ ਆਸ਼ੂ ਕਾਰਜਕਾਰੀ ਪ੍ਰਧਾਨ ਹੈ ਕਾਂਗਰਸ ਦਾ। ਕਿਤੇ ਪਤਾ ਵੀ ਨਹੀਂ ਸ਼ਾਮ ਤੱਕ ਪਤਾ ਲੱਗੇ ਆਸ਼ੂ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਗਿਆ, ਕਿਉਂਕਿ ਭਾਰਤ ਭੂਸ਼ਣ ਆਸ਼ੂ, ਉਹਦੇ ਬਾਰੇ ਸੁਣਿਆ ਕਿ ਉਹ ਬੜਾ ਸਟੈਂਡ ਦਾ ਪੱਕਾ ਹੈ। ਜੇ ਉਹਨੇ ਇਹ ਗੱਲ ਮੰਨ ਲਈ ਵੀ ਇਹ ਮੇਰੀ ਹਾਰ ਹੈ, ਤੇ ਕਿਤੇ ਕਾਂਗਰਸ ਦੀ ਕਾਰਜਕਾਰੀ ਪ੍ਰਧਾਨਗੀ ਨਾ ਛੱਡ ਦੇ ਆਸ਼ੂ ਅੱਜ, ਇਹ ਵੀ ਚਿੰਤਾ ਬਣੀ ਹੋਈ ਹੈ ਸ਼ਾਮ ਤੱਕ। ਉਂਝ ਕਾਂਗਰਸ ਹਾਰੀ ਹੈ, ਕਾਂਗਰਸ ਦੇ ਦੋ ਗੁੱਟ ਹਾਰੇ ਹੈ। ਚਰਨਜੀਤ ਚੰਨੀ, ਇਸ ਹਾਰ ਨਾਲ ਚਰਨਜੀਤ ਚੰਨੀ ਦਾ ਮੁੱਖ ਮੰਤਰੀ ਦਾ ਚਿਹਰਾ ਸੀ ਜਿਹੜਾ 27 ਚ, ਉਹਦੇ ਤੇ ਸਵਾਲ ਖੜਾ ਹੋ ਗਿਆ ਕਿ ਚੰਨੀ ਸਾਹਿਬ ਜਲੰਧਰ ਤਾਂ ਬੜੀ ਸ਼ਾਨੋ ਸ਼ੌਕਤ ਨਾਲ ਜਿੱਤੇ ਤੇ ਚੰਨੀ ਸਾਹਿਬ ਇੱਕ ਗੁੱਟਬਾਜ਼ੀ ਦਾ ਹਿੱਸਾ ਬਣ ਗਏ। ਅਗਰ ਚਰਨਜੀਤ ਚੰਨੀ ਗੁੱਟਬਾਜ਼ੀ ਦਾ ਹਿੱਸਾ ਨਾ ਬਣ ਕੇ ਬਾਜਵਾ ਸਾਹਿਬ ਨਾਲ ਆਉਂਦੇ, ਰਾਜਾ ਵੜਿੰਗ ਨਾਲ ਆਉਂਦਾ, ਸੁਖਜਿੰਦਰ ਰੰਧਾਵਾ ਨਾਲ ਆਉਂਦੇ, ਭਾਰਤ ਭੂਸ਼ਣ ਆਸ਼ੂ ਸਾਰਿਆਂ ਨੂੰ ਬੁਲਾਉਂਦਾ, ਜੇ ਬੁਲਾਏ ਤੋਂ ਨਾ ਆਉਂਦੇ ਉਹਨਾਂ ਦੇ ਘਰੇ ਪਹੁੰਚ ਜਾਂਦਾ ਵੀ ਮੈਂ ਕਾਂਗਰਸ ਪਾਰਟੀ ਦਾ ਵਰਕਿੰਗ ਪ੍ਰਧਾਨ ਆ ਤੇ ਰਾਜਾ ਵੜਿੰਗ ਸਾਹਿਬ ਸਾਰਿਆਂ ਨੂੰ ਲੈ ਕੇ ਆਓ। ਆਸ਼ੂ ਨੇ ਵੀ ਜ਼ੋਰ ਨਹੀਂ ਲਾਇਆ ਹੋਣਾ, ਕਿਉਂਕਿ ਆਸ਼ੂ ਦਾ ਵੀ ਸਾਰਿਆਂ ਨੂੰ ਪਤਾ ਹੈ ਪੋਲੀਟੀਕਲ ਸਟੈਂਡ ਹੈ, ਉਹਦੇ ਬਾਰੇ ਅਕਸਰ ਕਿਹਾ ਜਾਂਦਾ ਕਿ ਉਹ ਅੜ ਜਾਂਦਾ ਹੈ ਤੇ ਕਈ ਵਾਰੀ ਅੜੀ ਦਾ ਫਾਇਦਾ ਹੁੰਦਾ, ਕਈ ਵਾਰੀ ਨੁਕਸਾਨ ਹੁੰਦਾ। ਜੇ ਆਸ਼ੂ ਜਿੱਤ ਜਾਂਦਾ ਤੇ ਅੱਜ ਹੀ ਚਰਨਜੀਤ ਚੰਨੀ ਪੰਜਾਬ 'ਚ ਅਗਲੇ ਮੁੱਖ ਮੰਤਰੀ ਦਾ ਚਿਹਰਾ ਪ੍ਰੋਜੈਕਟ ਹੋ ਜਾਣਾ ਸੀ ਵੀ ਚਰਨਜੀਤ ਚੰਨੀ ਦੀ ਅਗਵਾਈ 'ਚ ਅਸੀਂ ਜਿੱਤੇ ਹਾਂ, ਸਰਕਾਰ ਨੂੰ ਹਰਾਤਾ, ਚਰਨਜੀਤ ਚੰਨੀ 27 ਦਾ ਮੁੱਖ ਮੰਤਰੀ ਚਿਹਰਾ। ਹੁਣ ਕਾਂਗਰਸ 'ਚ ਉਹਤੇ ਵੀ ਰੌਲਾ ਪਊਗਾ ਵੀ ਕੀ ਚਰਨਜੀਤ, ਕਿਉਂਕਿ ਜਿਹੜੀ ਜਿੱਤ ਹਾਰ ਹੈ ਨਾ, ਉਹ ਕਈ ਸਵਾਲਾਂ ਨੂੰ ਜਨਮ ਦਿੰਦੀ ਹੈ। ਅਗਰ ਜਿੱਤ ਜਾਂਦੇ ਤੇ ਇਹ ਸਵਾਲ ਬਣ ਜਾਣਾ ਸੀ ਦੂਸਰਿਆਂ ਲਈ ਵੀ ਲਓ ਜੀ ਇਹ ਜਿੱਤ ਗਏ, ਤੇ ਇਹ ਜਿੱਤ ਗਏ ਤੇ ਨਵੇਂ ਸਿਰੇ ਤੋਂ ਚਰਨਜੀਤ ਚੰਨੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ।
ਤੇ ਭਾਜਪਾ
ਇਸ ਕਰਕੇ ਇਸ ਨਜ਼ਰੀਏ ਤੋਂ ਇਹ ਕਾਂਗਰਸ ਦੇ ਲਈ ਕੋਈ ਬਹੁਤੀ ਖੁਸ਼ੀ ਵਾਲੀ ਗੱਲ ਨਹੀਂ। ਦੋਵੇਂ ਗੁੱਟ ਹਾਰ ਗਏ, ਰਾਜਾ ਵੜਿੰਗ ਵੀ ਔਰ ਚੰਨੀ ਦਾ ਗੁੱਟ ਵੀ ਔਰ ਆਸ਼ੂ ਦਾ ਗਰੁੱਪ, ਦੋਨੇ ਗਰੁੱਪ ਹਾਰ ਗਏ, ਕਾਂਗਰਸ ਵੀ ਹਾਰ ਗਈ। ਪਰ ਕਿਤੇ ਨਾ ਕਿਤੇ ਆਸ਼ੂ ਦੇ ਵਿਰੋਧੀ ਬੜੇ ਖੁਸ਼ ਹੋਣਗੇ। ਕਾਂਗਰਸ ਦਾ ਇਹ ਵੀ ਰੌਲਾ ਹੈ ਸੰਦੀਪ ਜੀ, ਕਾਂਗਰਸ 'ਚ ਜੇ ਕੋਈ ਹਾਰਦਾ ਹੈ, ਅੱਧੀ ਕਾਂਗਰਸ ਦੁਖੀ ਹੁੰਦੀ ਹੈ, ਅੱਧੀ ਕਾਂਗਰਸ ਖੁਸ਼ ਹੁੰਦੀ ਹੈ, ਅੱਧੀ ਕਹਿ ਲਓ ਜਾਂ ਜਿੰਨੀ ਮਰਜ਼ੀ ਕਹਿ ਲਓ। ਸੋ ਆਸ਼ੂ ਦੇ ਹਾਰਨ ਤੇ ਵੀ ਖੁਸ਼ ਹੋਣਗੇ ਕਈ ਕਾਂਗਰਸੀ ਵੀ ਚਲੋ ਜੇ ਕਿਤੇ ਆਸ਼ੂ ਜਿੱਤ ਜਾਂਦਾ ਤੇ ਸਾਡਾ ਕੰਮ ਹੋ ਜਾਣਾ ਸੀ। ਕਿਉਂ? ਇਸ ਕਰਕੇ ਕਿ ਆਸ਼ੂ ਦੀ ਵੀ ਟੀਮ ਪੈਰਲਲ ਕੰਮ ਕਰਦੀ ਆ ਲੁਧਿਆਣੇ 'ਚ। ਜੇ ਆਸ਼ੂ ਜਿੱਤ ਜਾਂਦਾ ਤੇ ਲੁਧਿਆਣਾ ਨਾਰਥ 'ਚ, ਲੁਧਿਆਣਾ ਸਾਊਥ 'ਚ, ਲੁਧਿਆਣਾ ਆ ਜਿਹੜਾ ਆਤਮਨਗਰ ਦੇ ਵਿੱਚ, ਲੁਧਿਆਣਾ ਸੈਂਟਰਲ 'ਚ, ਸਾਹਨੇਵਾਲ 'ਚ, ਲੁਧਿਆਣਾ ਈਸਟ 'ਚ, ਜਿੰਨੀਆਂ ਵੀ ਲੁਧਿਆਣੇ ਦੀਆਂ ਸੀਟਾਂ ਨੇ, ਉਹ ਫਿਰ ਆਸ਼ੂ ਦੀ ਜਿਹੜੀ ਟੀਮ ਹੈ ਨਾ, ਉਹਨਾਂ ਨੇ ਕਹਿਣਾ ਸੀ ਲਓ ਜੀ ਹੁਣ ਅਸੀਂ ਚੋਣ ਲੜਾਂਗੇ 27 'ਚ, ਤੇ ਰਾਜਾ ਵੜਿੰਗ ਪਿੱਛੇ ਪੈ ਜਾਣਾ ਸੀ ਜੇ ਆਸ਼ੂ ਜਿੱਤ ਜਾਂਦਾ। ਹੁਣ ਆਸ਼ੂ ਹਾਰ ਗਿਆ, ਹੁਣ ਜਿਹੜੇ ਆ ਸਾਰੇ ਹਲਕਿਆਂ 'ਚ ਹੈ, ਹੁਣ ਜਿਹੜਾ ਕੜਵਲ ਆਇਆ ਸੀ, ਆਸ਼ੂ ਲੈ ਕੇ ਆਈ ਸੀ ਆਤਮਨਗਰ ਚੋਂ, ਪਿਛਲੀ ਵਾਰੀ ਲੜਿਆ ਚੋਣ, ਉੱਥੇ ਸਿਮਰਜੀਤ ਬੈਂਸ ਲੜਨ ਨੂੰ ਫਿਰਦਾ। ਹੁਣ ਸਿਮਰਜੀਤ ਬੈਂਸ ਸ਼ਾਮ ਨੂੰ ਮੁੱਛਾਂ ਨੂੰ ਤਾ ਤੂ ਦੇ ਕੇ ਨਿਕਲੂਗਾ ਵੀ ਲੈ ਬਈ ਠੀਕ ਹੈ, ਰਾਜਾ ਵੜਿੰਗ ਕਾਇਮ ਹੈ, ਐਮਪੀ ਹੈ ਸਾਡੇ ਇਲਾਕੇ ਦਾ। ਸੋ ਕਾਂਗਰਸ ਇਸ ਤਰ੍ਹਾਂ ਦੀ ਫੁੱਟ ਵੀ ਚੱਲਦੀ ਹੈ, ਭਾਵੇਂ ਇਹ ਲੀਡਰ ਮੰਨਦੇ ਨਹੀਂ। ਰਾਜਾ ਵੜਿੰਗ ਕਹੀ ਜਾਂਦਾ ਸੀ "All is well, all is well." ਹੁਣ ਰਾਜਾ ਵੜਿੰਗ ਤੋਂ ਪੁੱਛੋ ਵੀ ਕਾਂਗਰਸ ਹਾਰ ਗਈ, ਕੀ ਆਲ is well ਹੈ? ਸੋ ਕਈ ਵਾਰੀ ਆਪਾਂ ਮੀਡੀਆ ਨੂੰ, ਪੱਤਰਕਾਰਾਂ ਨੂੰ ਵੀ ਸਮਝੀਏ ਕੁਛ ਨਾ ਵੀ ਇਹ ਤਾਂ ਐਵੇਂ ਗਲਤ ਖਬਰਾਂ ਫੈਲਾਉਂਦੇ ਨੇ ਸਾਡੀ ਕਾਂਗਰਸ ਬਾਰੇ। ਇਹ ਤਾਂ ਕਹਿੰਦੇ ਸੀ ਨਵਜੋਤ ਸਿੱਧੂ ਕਰਕੇ ਕਾਂਗਰਸ 'ਚ ਫੁੱਟ ਹੈ, ਅੱਜ ਸਾਰੇ ਝੂਠੇ ਪੈ ਗਏ। ਨਵਜੋਤ ਸਿੰਘ ਸਿੱਧੂ ਫੇਰ ਆਪਣਾ ਸੱਚੇ ਸੁੱਚੇ ਕੰਮ ਤੇ ਲੱਗਿਆ, ਕੋਈ ਦਾਗ ਨਹੀਂ ਉਹਦੇ ਤੇ। ਸੋ ਇਸ ਕਰਕੇ ਸਾਰੇ ਨਵਜੋਤ ਸਿੱਧੂ ਦੇ ਪਿੱਛੇ ਪਏ ਸੀ ਵੀ ਸਿੱਧੂ ਕਰਕੇ ਹੀ ਕਾਂਗਰਸ ਹਾਰੀ ਆ ਜੀ, ਵੀ ਸਿੱਧੂ ਨੂੰ ਅਹੁਦੇ ਦੀ ਲਾਲਚ ਸੀ, ਉਹਨੇ ਤਾਂ ਰਾਜ ਸਭਾ ਛੱਡੀ ਸੀ, ਉਹਨੇ ਤਾਂ ਜਿੱਦਣ ਮੰਤਰੀ ਦਾ ਅਹੁਦਾ ਛੱਡਿਆ ਉਹ ਸਮਾਨ ਚੱਕ ਕੇ ਆਪਣਾ ਪਟਿਆਲੇ ਲੈ ਗਿਆ, ਸਰਕਾਰੀ ਕੋਠੀ ਵਿਹਲੀ ਕਰਤੀ। ਇਹ ਆਪਸ 'ਚ ਕਾਂਗਰਸ ਦੇ ਲੀਡਰ ਨੇ ਜਿਹੜੇ, ਇਹ ਇਕੱਠੇ ਹੋ ਹੀ ਨਹੀਂ ਸਕੇ। ਇਹਨਾਂ ਨੂੰ ਰਾਹੁਲ ਗਾਂਧੀ ਨਹੀਂ ਮਨਾ ਸਕਿਆ, ਭੁਪੇਸ਼ ਬਘੇਲ ਫੇਲ ਕਰਤਾ ਇਹਨਾਂ ਨੇ ਪ੍ਰਭਾਰੀ। ਸੋ ਪੰਜਾਬ ਦੇ ਕਾਂਗਰਸੀ ਤਕੜੇ ਬਹੁਤ ਨੇ ਸੰਦੀਪ ਜੀ, ਜਿਹਨੂੰ ਮਰਜ਼ੀ ਚਾਹਣ ਫੇਲ ਕਰ ਦੇਣ, ਆਪ ਭਾਵੇਂ ਜਿੱਤਣ ਨਾ ਜਿੱਤਣ, ਪਰ ਇਹ ਇੰਜਣ ਫੇਲ ਕਰ ਦਿੰਦੇ।
ਤੇ ਭਾਜਪਾ ਬਾਰੇ ਕੀ ਖਿਆਲ ਹੈ ਡੱਲਾ ਸਾਹਿਬ, ਤੁਹਾਡੀ ਟਿੱਪਣੀ ਉੱਤੇ ਵੀ ਚਾਹੁੰਦੇ ਆ।
ਬਿਲਕੁਲ, ਦੇਖੋ ਭਾਜਪਾ ਨੇ ਲਈਆਂ 20,323 ਵੋਟਾਂ। ਭਾਜਪਾ ਪਿਛਲੀ ਵਾਰ ਨਾਲੋਂ ਭਾਜਪਾ ਦੀਆਂ ਵੋਟਾਂ ਵੀ ਘਟੀਆਂ। ਸੋ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ, ਉਹਨਾਂ ਨੇ ਕੰਮ ਬੀਜੇਪੀ ਨੇ ਸੰਗਠਿਤ ਹੋ ਕੇ ਕੀਤਾ, ਪਰ ਬੀਜੇਪੀ ਜਿੱਤ ਨਹੀਂ ਸਕੀ। ਬੀਜੇਪੀ ਨੂੰ ਵੀ ਸੰਗਠਿਤ ਹੋ ਕੇ ਕੰਮ ਕਰਨ ਦੀ ਲੋੜ ਹੈ। ਔਰ ਬੀਜੇਪੀ ਨੂੰ ਨੁਕਸਾਨ ਕਾਹਦਾ ਹੋਇਆ ਮੈਂ ਦੱਸਦਾ। ਜਿਹੜਾ ਆਪਰੇਸ਼ਨ ਸਿੰਦੂਰ ਸੀ, ਅਗਰ ਭਾਰਤ ਦੀ ਸਰਕਾਰ ਨੇ ਪਾਕਿਸਤਾਨ ਦੇ ਨਾਲ ਯੁੱਧ ਲੜਨਾ ਹੈ ਤੇ ਪੰਜਾਬੀਆਂ ਬਾਰੇ ਸੋਚਣਾ ਪਊਗਾ। ਹੁਣ ਜਿਹੜੇ ਸਾਡੇ ਹਜ਼ਾਰਾਂ ਲੋਕ ਪਲਾਇਨ ਕਰ ਗਏ, ਘਰਾਂ ਨੂੰ ਛੱਡ ਕੇ ਗਏ ਵੀ ਪਾਕਿਸਤਾਨ ਵਾਲੇ ਪਾਸਿਓਂ ਔਰ ਭਾਰਤ ਵਾਲੇ ਪਾਸਿਓਂ ਯੁੱਧ ਵਰਗਾ ਮਾਹੌਲ ਹੈ, ਸਾਡੇ ਲੋਕਾਂ ਦੇ ਖਰਚੇ ਹੋਏ, ਲੋਕ ਘਰ-ਬਾਰ ਸਮਾਨ ਛੱਡ ਕੇ ਗਏ, ਟਰੈਕਟਰਾਂ ਟਰਾਲੀਆਂ ਤੇ ਪੂਰਾ ਸਮਾਨ ਲੱਦ ਕੇ ਜਾਣਾ, ਉਹਦਾ ਖਰਚਾ ਹੁੰਦਾ ਹੈ। ਔਰ ਪੰਜਾਬੀ ਨਾਖੁਸ਼ ਸੀ। ਤੁਸੀਂ ਅਗਰ ਦੂਜੇ ਮੁਲਕ ਨਾਲ ਯੁੱਧ ਲੜਨਾ ਲੜੋ, ਪੰਜਾਬੀ ਨਾਲ ਨੇ। ਮੈਂ ਹਮੇਸ਼ਾ ਕਹਿੰਦਾ ਹੁੰਨਾ, ਜੇ ਪਾਕਿਸਤਾਨ ਨਾਲ ਯੁੱਧ ਲੜਨਾ ਤੇ ਪੰਜਾਬੀ ਕਹਿੰਦਾ ਮੈਨੂੰ ਰਫਲ ਨਹੀਂ ਚਾਹੀਦੀ, ਮੈਨੂੰ ਡੰਡਾ ਦੇ ਦਿਓ, ਉਹੀ ਬਹੁਤ ਹੈ। ਪਰ ਗੱਲ ਇਹ ਹੈ ਵੀ ਸਾਡੀਆਂ ਸਰਕਾਰਾਂ ਪੰਜਾਬੀਆਂ ਬਾਰੇ ਸੋਚਣ। ਭਾਰਤ ਸਰਕਾਰ ਨੇ, ਉਹਨੂੰ ਪਤਾ ਹੈ ਵੀ punjab ਸਰਹੱਦ ਤੇ ਹੈ, ਸਾਡੀ ਆਰਥਿਕਤਾ ਦਾ ਕਿੱਡਾ ਨੁਕਸਾਨ ਹੋਇਆ ਜਿੰਨੇ ਦਿਨ ਯੁੱਧ ਲੱਗਿਆ ਪਾਕਿਸਤਾਨ ਨਾਲ। ਸਾਨੂੰ ਕੋਈ ਪੈਕੇਜ ਦਵੇ ਬੀਜੇਪੀ। ਅਸੀਂ ਸਰਹੱਦੀ ਸੂਬਾ, himachal ਪ੍ਰਦੇਸ਼ ਪਹਾੜੀ ਹੈ, ਉਹਨਾਂ ਨੂੰ ਟੈਕਸ ਬੈਨੀਫਿਟ ਦਿੱਤਾ। ਤੁਸੀਂ ਫੈਕਟਰੀ ਲਾ ਲਓ himachal 'ਚ ਜਾ ਕੇ, ਤੁਹਾਨੂੰ ਟੈਕਸ ਬੈਨੀਫਿਟ ਹੈ, ਤੇ ਤੁਸੀਂ punjab 'ਚ ਫੈਕਟਰੀ ਲਾ ਲਓ ਤੇ ਸਾਨੂੰ ਟੈਕਸ ਵੱਧ ਲੱਗ ਜਾਂਦੇ ਨੇ। ਆ ਜਿਹੜਾ ਯੁੱਧ ਹੋਇਆ ਪਾਕਿਸਤਾਨ ਨਾਲ, ਇਹ ਟੈਕਸ ਹੀ ਸੀ। ਸਰਹੱਦ ਤੇ ਸਾਡਾ ਵਪਾਰ ਬੰਦ, ਰੁਜ਼ਗਾਰ ਬੰਦ। ਫਿਰ ਆ ਹਰਿਆਣੇ ਵਾਲਿਆਂ ਨੇ ਕਿੰਨੀ ਦੇਰ ਹਾਈਵੇ ਬੰਦ ਕਰਕੇ ਰੱਖਿਆ। ਕਿਸਾਨੀ ਬਾਰੇ ਬੀਜੇਪੀ punjab ਦੀ ਜਦ ਤੱਕ ਚੰਗੀ ਤਰ੍ਹਾਂ ਨਹੀਂ ਸੋਚਦੀ। ਜੇ ਕੇਂਦਰ 'ਚ ਐਮਐਸਪੀ ਦਾ ਕਾਨੂੰਨ ਨਹੀਂ ਦੇਣਾ, ਘੱਟੋ ਘੱਟ punjab ਦੇ ਕਿਸਾਨਾਂ ਦੀਆਂ ਫਸਲਾਂ ਐਮਐਸਪੀ ਤੇ ਚੱਕੋ। ਇਹ bhagwant mann ਲਈ ਵੀ ਸਵਾਲ ਹੈ, ਇਹ ਤਾਂ ਸ਼ਹਿਰੀ ਸੀਟ ਸੀ, ਮੱਕੀ ਰੁਲੀ ਪਈ ਹੈ punjab ਦੇ ਕਿਸਾਨਾਂ ਦੀ। 2400 ਰੁਪਈਆ ਐਮਐਸਪੀ ਹੈ, 1900-1900 ਤੇ ਵੇਚਣ ਨੂੰ ਮੱਕੀ ਮਜਬੂਰ ਹੈ punjab ਦਾ ਕਿਸਾਨ। ਇਸ ਕਰਕੇ ਬੀਜੇਪੀ ਜਦ ਤੱਕ punjab ਦੀ ਕਿਸਾਨੀ, punjab ਦੀ ਵਪਾਰੀ ਤਬਕਾ, punjab ਦਾ ਵਪਾਰੀ ਕੀ ਚਾਹੁੰਦਾ ਹੈ ਕਿ ਸਾਨੂੰ ਟੈਕਸ ਬੈਨੀਫਿਟ ਦਿਓ, ਸਰਹੱਦ ਤੇ ਬੈਠੇ ਹਾਂ। ਔਰ ਸਾਡੇ ਸ਼ਹਿਰੀ ਕੀ ਚਾਹੁੰਦੇ ਨੇ ਕਿ ਸਾਨੂੰ ਅਗਰ ਯੁੱਧ ਵਰਗਾ ਮਾਹੌਲ ਆਉਂਦਾ ਹੈ ਤੇ ਅਸੀਂ ਆਪਣਾ ਸਮਾਨ ਚੱਕ ਕੇ ਟਰੈਕਟਰ ਟਰਾਲੀਆਂ ਤੇ ਦੂਜੇ ਪਾਸੇ ਜਾਂਦੇ ਹਾਂ, ਸਾਡਾ ਭਾਈ ਨੁਕਸਾਨ ਹੁੰਦਾ ਹੈ ਕਾਰੋਬਾਰ ਦਾ, ਖਰਚਿਆਂ ਦਾ। ਇਹ ਸਰਹੱਦੀ ਸੂਬਾ ਹੋਣ ਦਾ ਬੈਨੀਫਿਟ ਕੋਈ ਨਾ ਕੋਈ ਮਿਲਣਾ ਚਾਹੀਦਾ। ਜਦੋਂ ਪਾਕਿਸਤਾਨ ਦੇ ਨਾਲ ਯੁੱਧ ਸੀ ਨਾ ਜੀ, ਤੇ ਪੰਜਾਬੀ ਚਿੰਤਤ ਸੀ ਤੇ ਮੁਲਕ ਦੇ ਕਈ ਹਿੱਸੇ 'ਚ ਲੋਕ ਤਾੜੀਆਂ ਮਾਰਦੇ ਸੀ ਵੀ ਜੀ ਪਾਕਿਸਤਾਨ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਯੁੱਧ ਦੇ ਛੇਤੀ ਛੇਤੀ ਨਤੀਜੇ ਨਹੀਂ ਨਿਕਲਦੇ। ਠੀਕ ਹੈ, ਸਾਡੀ ਫੌਜ ਜਿੱਤੀ ਹੈ, ਪਰ ਪੰਜਾਬੀਆਂ ਦਾ ਆਰਥਿਕ ਨੁਕਸਾਨ ਹੋਇਆ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਪੂਰਾ ਕਰਨਾ, ਉਹ ਨਹੀਂ ਕਰਦੀਆਂ ਸਰਕਾਰਾਂ। ਇਸ ਕਰਕੇ ਬੀਜੇਪੀ ਨੂੰ ਆਪਰੇਸ਼ਨ ਸਿੰਦੂਰ ਦਾ ਕੋਈ ਫਾਇਦਾ ਨਹੀਂ ਹੋਇਆ। ਆਪਰੇਸ਼ਨ ਸਿੰਦੂਰ ਦੇ ਨਾਲ ਨਾਲ ਅਗਰ punjab ਨੂੰ ਵੀ ਕਹਿ ਦਿੰਦੇ ਵੀ ਆਪਾਂ ਸਿੰਦੂਰ ਦੀ ਰਾਖੀ ਵੀ ਕੀਤੀ ਹੈ ਤੇ punjab ਦਾ ਜਿਹੜਾ ਨੁਕਸਾਨ ਹੋਇਆ ਸਰਹੱਦ ਤੇ ਹੈ punjab, ਤੇ ਤੁਹਾਨੂੰ ਅਸੀਂ ਆਹ ਟੈਕਸ ਬੈਨੀਫਿਟ ਵੀ 1 ਸਾਲ ਜਾਂ 10 ਸਾਲ punjab 'ਚ ਬਿਜ਼ਨਸ ਤੇ ਅਸੀਂ ਟੈਕਸ ਮਾਫੀ ਦਿੰਦੇ ਹਾਂ।
ਤੇ ਪੰਜਾਬੀ ਵੀ ਮਾੜਾ ਮੋਟਾ ਕਾਰੋਬਾਰ ਵਪਾਰ ਕਰ ਲੈਣਗੇ, ਚਾਰ ਫੈਕਟਰੀਆਂ punjab 'ਚ ਆ ਜਾਣਗੀਆਂ। ਨਹੀਂ ਤਾਂ punjab 'ਚ ਕਿੱਥੋਂ ਫੈਕਟਰੀਆਂ ਆਉਂਦੀਆਂ ਜੀ ਬਾਹਰੋਂ? ਇੱਕ ਅੱਧੀ ਫੈਕਟਰੀ ਮਸਾਂ ਆਉਂਦੀ ਹੈ punjab 'ਚ ਵੱਡੀ। Punjab ਦੇ ਲੋਕ ਕੰਮ ਕਰਨ ਲਈ ਬਾਹਰ ਹੀ ਜਾਂਦੇ ਨੇ। ਸਾਡੇ ਬੱਚੇ ਪੜ੍ਹ ਲਿਖ ਕੇ ਕੋਈ ਬੰਗਲੌਰ ਤੁਰਿਆ ਫਿਰਦਾ, ਕੋਈ ਦਿੱਲੀ, ਕੋਈ ਨੋਇਡਾ, ਕੋਈ ਕਲਕੱਤਾ, ਕੋਈ ਮਦਰਾਸ। ਆ ਮਾੜੇ ਮੋਟੇ ਬੱਚੇ ਹੀ ਆ ਸਾਡੇ। ਆ ਦੋ ਚਾਰ ਯੂਨੀਵਰਸਿਟੀਆਂ ਨੇ, ਆ ਚੰਡੀਗੜ੍ਹ ਯੂਨੀਵਰਸਿਟੀ ਤੇ ਲਵਲੀ ਯੂਨੀਵਰਸਿਟੀ, ਜਿੱਥੇ ਪੜ੍ਹਨ ਆਉਂਦੇ ਨੇ। ਨਹੀਂ ਤਾਂ ਜਾਂ ਸਾਡੇ ਦੂਜੇ ਭਾਈਚਾਰੇ ਦੇ ਲੋਕ ਝੋਨਾ ਬੀਜਣ ਆਉਂਦੇ ਨੇ। ਬਹੁਤਾ ਕੁਝ ਹੈ ਨਹੀਂ। ਬੀਜੇਪੀ ਨੂੰ ਇਹ ਕੁਝ ਕਰਨਾ ਪਊਗਾ ਜੇ ਜਿੱਤਣਾ ਹੈ punjab. ਜੇ ਬੀਜੇਪੀ ਨੇ punjab ਨਹੀਂ ਜਿੱਤਣਾ, ਫਿਰ ਬੀਜੇਪੀ ਵਰਗੀ ਪਾਰਟੀ ਕੋਈ ਨਹੀਂ ਭਾਈ।
ਤੇ ਡੱਲਾ ਸਾਹਿਬ, akali dal ਤੇ ਟਿੱਪਣੀ ਕਰੋ, ਫਿਰ ਆਪਾਂ akali dal ਤੇ ਭਾਜਪਾ ਨੂੰ ਇਕੱਠੇ ਕਰਕੇ ਦੇਖਦੇ ਹਾਂ ਵੀ ਕੀ ਨਤੀਜਾ ਨਿਕਲਦਾ।
ਨਹੀਂ, akali dal ਤੇ ਭਾਜਪਾ ਇਕੱਠੇ ਕਰਕੇ ਹੋਣਾ ਵੀ ਕੀ ਹੈ? 20,000 ਵੋਟਾਂ ਨੇ ਜਿਹੜੀਆਂ ਉਹ ਭਾਜਪਾ ਦੀਆਂ ਨੇ ਤੇ 8,000 akali dal ਦੀਆਂ ਨੇ। ਉਹ ਸੰਜੀਵ ਅਰੋੜਾ ਤਾਂ ਤਾਂ ਵੀ 35,000 ਲਈ ਬੈਠਾ। ਗੱਲ ਤਾਂ ਜਿੱਤ ਹਾਰ ਦੀ ਹੈ। ਤੇ akali dal ਦੀ ਵੀ ਜ਼ਮਾਨਤ ਜ਼ਬਤ ਹੈ 8203, ਔਰ ਜਰਨੈਲ ਨੇ ਪੂਰਾ ਜ਼ੋਰ ਲਾ ਰੱਖਿਆ ਸੀ। ਹੁਣ ਮੈਂ ਜਰਨੈਲ ਦਾ ਇਤਿਹਾਸ ਪੜ੍ਹ ਦਿੰਦਾ। ਜਰਨੈਲ ਦਾ ਇਤਿਹਾਸ, ਕਈ ਬੰਦੇ ਕਮੈਂਟ ਕਰਦੇ ਨੇ ਵੀ ਪਤਾ ਨਹੀਂ ਅਸੀਂ akali dal ਬਾਰੇ, sukhbir badal ਬਾਰੇ ਖਿਲਾਫ ਬੋਲਦੇ ਹਾਂ। ਖਿਲਾਫ ਨਹੀਂ ਬੋਲਦੇ, ਅਸੀਂ ਤਾਂ ਲੋਕਾਂ ਦਾ ਫਤਵਾ ਦੱਸ ਰਹੇ ਹਾਂ। ਹੈਂ ਸੰਦੀਪ ਜੀ, ਆ ਲਓ sukhbir badal ਦਾ ਵੀ ਸਾਰਾ।
ਜੀ।
ਸੋ ਗੱਲ ਇਹ ਆ ਵੀ ਸੱਚ ਕੌੜਾ ਹੁੰਦਾ ਹਮੇਸ਼ਾ ਕਹਿੰਦੇ ਆ। ਹੁਣ ਤੁਸੀਂ ਵੇਖੋ, 2017 ਤੋਂ ਸ਼ੁਰੂ ਕਰ ਲੈਂਦੇ ਆ। akali dal ਨੂੰ 25% ਵੋਟਾਂ ਪਈਆਂ ਔਰ ਬੀਜੇਪੀ ਨਾਲ ਗਠਬੰਧਨ ਸੀ 17 ਚ। akali dal ਨੂੰ 25% ਵੋਟਾਂ ਪਈਆਂ, 15 ਸੀਟਾਂ ਜਿੱਤਿਆ akali dal, 15-16। ਬੀਜੇਪੀ ਨਾਲ ਗੱਠਜੋੜ ਦੇ ਬਾਵਜੂਦ ਵੀ 17 ਚ akali dal 15 ਕੁ ਸੀਟਾਂ ਜਿੱਤਿਆ। ਤੇ ਕੀ ਪ੍ਰਾਪਤੀ ਹੈ ਸੁਖਬੀਰ ਸਿੰਘ ਬਾਦਲ ਦੀ? ਸਰਕਾਰ 2017 ਚ ਬਣਾ ਗਿਆ ਸੀ ਕੈਪਟਨ ਅਮਰਿੰਦਰ, ਕਿਉਂਕਿ ਸਿੱਧੂ ਉਧਰ ਚੱਲ ਗਿਆ ਸੀ। ਉਹ 78 ਕੁ ਸੀਟਾਂ ਲੈ ਗਏ ਸੀ, 77 78। ਅੱਛਾ, ਫਿਰ ਜ਼ਿਮਨੀ ਚੋਣ ਹੋਈ 29 ਮਈ 2018 ਨੂੰ, ਜਦੋਂ ajit singh ਕੋਹਾੜ ਸਾਹਿਬ ਦੁਨੀਆ ਤੋਂ ਚਲੇ ਗਏ। sukhbir badal ਦੀ ਅਗਵਾਈ 'ਚ ਇਹ ਜ਼ਿਮਨੀ ਚੋਣ ਸੀ, akali dal ਹਾਰ ਗਿਆ। ਉਦੋਂ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਸੀ ਤੇ sukhbir badal ਵਰਗੇ ਉਦੋਂ ਰਿਜ਼ਲਟ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਜ਼ਮਾਨਤ ਜ਼ਬਤ ਪਾਰਟੀ ਕਿਹਾ ਕਰਦੇ ਸੀ। ਫੇਰ ਆਜੋ ਜੀ 2019 ਦੀਆਂ ਲੋਕ ਸਭਾ ਚੋਣਾਂ, akali dal ਸਿਰਫ 2 ਸੀਟਾਂ ਜਿੱਤਿਆ, ਬੀਬੀ ਹਰਸਿਮਰਤ ਕੌਰ ਬਾਦਲ ਤੇ sukhbir badal। ਮਤਲਬ ਦੋਨੇ ਸੀਟਾਂ ਟੱਬਰ ਦੀਆਂ ਹੀ ਜਿੱਤੀਆਂ ਗਈਆਂ, ਬਾਕੀ ਕੋਈ ਨਹੀਂ ਜਿੱਤਿਆ akali dal ਦਾ। ਫੇਰ ਆਜੋ ਤੁਸੀਂ 2019, 4 ਹਲਕਿਆਂ ਦੀ ਜ਼ਿਮਨੀ ਚੋਣ ਸੀ। ਸੁਖਬੀਰ ਸਿੰਘ ਬਾਦਲ ਜਲਾਲਾਬਾਦ ਹਾਰ ਗਏ ਸੀ। ਸੁਖਬੀਰ ਸਿੰਘ ਬਾਦਲ ਜਲਾਲਾਬਾਦ ਹਾਰ ਗਏ ਸੀ ਤੇ ਦਾਖਾ ਤੋਂ ਮਨਪ੍ਰੀਤ ਇਆਲੀ ਜਿੱਤਿਆ ਸੀ। ਜਦੋਂ ਕੈਪਟਨ ਸੰਦੀਪ ਸਿੰਘ ਸੰਧੂ ਨੂੰ ਹਰਾਤਾ ਸੀ, ਉਦੋਂ ਸਰਕਾਰ ਸੀ ਕੈਪਟਨ ਅਮਰਿੰਦਰ ਦੀ, ਤਾਂ ਵੀ ਮਨਪ੍ਰੀਤ ਇਆਲੀ ਉੱਥੋਂ ਜਿੱਤ ਕੇ ਉੱਭਰ ਗਿਆ।
ਬਿਲਕੁਲ।
ਤੇ ਫਗਵਾੜਾ ਤੇ ਮੁਕੇਰੀਆਂ ਵੀ akali dal ਹਾਰ ਗਿਆ ਸੀ। ਫੇਰ ਆਜੋ 2022 ਦੀਆਂ ਵਿਧਾਨ ਸਭਾ ਚੋਣਾਂ। 2022 ਚ ਤੇ ਸਾਨੂੰ ਪਤਾ ਹੀ ਹੈ, ਸੁਖਬੀਰ ਸਿੰਘ ਬਾਦਲ 30,000 ਵੋਟਾਂ ਦੇ ਕਰੀਬ, ਲਗਭਗ 30,000 ਵੋਟਾਂ ਦੇ, ਮਾੜਾ ਮੋਟਾ ਘੱਟ ਵੱਧ ਹੋ ਸਕਦਾ ਵੋਟਾਂ ਦਾ ਅੰਕੜਾ, ਹਾਰ ਗਏ ਸੀ। ਲੰਬੀ ਤੋਂ ਪ੍ਰਕਾਸ਼ ਸਿੰਘ ਬਾਦਲ ਹਾਰ ਗਏ। akali dal ਮਾਲਵੇ ਚੋਂ ਜਿੱਤਿਆ ਹੀ ਨਹੀਂ, ਸਿਰਫ 3 ਸੀਟਾਂ akali dal ਜਿੱਤਿਆ। ਮਨਪ੍ਰੀਤ ਇਆਲੀ ਫੇਰ ਜਿੱਤਿਆ। ਅੱਜ ਜਿਹਨੂੰ ਗੱਦਾਰ ਕਹਿੰਦੇ ਆ ਨਾ akali dal ਵਾਲੇ, ਸੁਖਬੀਰ ਬਾਦਲ, ਉਹ ਫੇਰ ਜਿੱਤ ਗਿਆ ਸੀ। ਲੋਕ ਮਨਪ੍ਰੀਤ ਇਆਲੀ ਦੇ ਨਾਲ ਸੀ, ਲੋਕ ਕਦੀ ਗੱਦਾਰ ਦੇ ਨਾਲ ਨਹੀਂ ਹੁੰਦੇ। ਜੇ ਮਨਪ੍ਰੀਤ ਇਆਲੀ ਗੱਦਾਰ ਹੁੰਦਾ ਤੇ ਲੋਕਾਂ ਨੇ ਨਿਬੇੜ ਦੇਣਾ ਸੀ ਹੁਣ ਤੱਕ। ਸੋ ਫਿਰ ਹਾਰਿਆ। ਹੁਣ 3 MLA ਜਿੱਤੇ ਸੀ 22 ਚ, ਉਹਨਾਂ ਚੋਂ ਵੀ ਸੁਖਵਿੰਦਰ ਸੁੱਖੀ ਆਪ ਨਾਲ ਚਲੇ ਗਏ।
ਆਪ ਨਾਲ।
ਤੇ ਬਿਕਰਮ ਮਜੀਠੀਆ ਦੀ ਪਤਨੀ ਬੀਬੀ ਗਨੀਵ ਕੌਰ ਮਜੀਠੀਆ, ਉਹ ਵੈਸੇ ਤਾਂ ਬਿਕਰਮ ਮਜੀਠੀਆ ਤਾਂ ਸੁਖਬੀਰ ਦੇ ਨਾਲ ਹੀ ਨੇ, ਮਤਲਬ ਉਹ ਵੀ ਕਿਉਂਕਿ ਬਾਦਲ ਪਰਿਵਾਰ ਦਾ ਹਿੱਸਾ ਹੀ ਨਹੀਂ, ਪਰ 3 ਸੀਟਾਂ ਸੀ। ਫਿਰ ਸੰਗਰੂਰ ਦੀ ਜ਼ਿਮਨੀ ਚੋਣ ਹੋਈ, ਜਿੱਥੇ ਸਿਮਰਨਜੀਤ ਸਿੰਘ ਮਾਨ ਕਹਿੰਦਾ ਮੈਂ ਨਹੀਂ ਇਕੱਠੇ ਲੜਨਾ shiromani akali dal ਨਾਲ, ਤੇ ਬੀਬੀ ਕਮਲਦੀਪ ਕੌਰ ਰਾਜੋਆਣਾ ਨੂੰ 44,428 ਵੋਟਾਂ ਪਈਆਂ ਤੇ akali dal ਬੀਜੇਪੀ ਤੋਂ ਵੀ ਪਿੱਛੇ ਸੰਗਰੂਰ 'ਚ ਪੰਜਵੇਂ ਨੰਬਰ ਤੇ। ਸੰਗਰੂਰ panthak ਹਲਕਾ ਹੈ ਸੰਦੀਪ ਜੀ, ਕਿਹਾ ਜਾਂਦਾ ਜਿਹਦੀ ਸੰਗਰੂਰ 'ਚ ਲਹਿਰ ਬਣ ਗਈ ਉਹਦੀ ਪੂਰੇ ਮੁਲਕ 'ਚ ਬਣ ਗਈ। Bhagwant mann ਸੰਗਰੂਰ ਤੋਂ ਹੀ ਜਿੱਤਿਆ ਔਰ ਤੁਹਾਨੂੰ ਯਾਦ ਹੋਣਾ ਹੈ 5 ਮੈਂਬਰੀ ਕਮੇਟੀ ਦਾ ਸਭ ਤੋਂ ਵੱਡਾ ਇਕੱਠ ਪਹਿਲਾਂ ਸੰਗਰੂਰ 'ਚ ਹੀ ਹੋਇਆ ਸੀ।
ਬਿਲਕੁਲ।
ਸੋ ਇਸ ਕਰਕੇ ਅੱਛਾ, ਫਿਰ ਜਲੰਧਰ ਦੀ ਜ਼ਿਮਨੀ ਚੋਣ ਹੋਈ, ਤੁਹਾਡਾ ਇਲਾਕਾ, ਉੱਥੇ akali dal ਨੂੰ 1000 ਤੋਂ ਘੱਟ ਵੋਟਾਂ ਪਈਆਂ। ਮਤਲਬ akali dal ਨੂੰ 1000 ਤੋਂ ਘੱਟ, ਮੈਨੂੰ ਲੱਗਦਾ ਨੋਟਾਂ ਨੂੰ ਨਾ ਵੱਧ ਪੈ ਗਈਆਂ ਹੁਣ ਕਿਤੇ, ਤੇ ਚਲੋ ਪਤਾ ਨਹੀਂ ਕਿੰਨੀਆਂ ਪਈਆਂ ਨੋਟਾਂ ਨੂੰ, ਪਰ ਸੁਖਬੀਰ ਬਾਦਲ ਕਿਆਂ ਨੂੰ 1000 ਪਈਆਂ। ਫਿਰ ਚੱਬੇਵਾਲ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਬਰਨਾਲਾ ਜ਼ਿਮਨੀ ਚੋਣ, ਉਦੋਂ ਬਿਆਨ ਆ ਗਿਆ ਚੀਮਾ ਸਾਹਿਬ ਦਾ ਵੀ ਸਾਡੇ ਜਰਨੈਲ ਨਹੀਂ ਲੜ ਸਕਦਾ, ਅਗਵਾਈ ਨਹੀਂ ਕਰ ਸਕਦਾ। ਸੋ ਜਰਨੈਲ ਸਾਹਿਬ ਅਗਵਾਈ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਇਹ ਚੋਣ ਨਹੀਂ ਲੜੀ।
ਉਹ ਚੋਣ ਲੜੀ ਨਹੀਂ।
ਠੀਕ ਹੈ ਜੀ। ਤੇ ਫਿਰ ਜਿਹੜੀ ਇਸ ਤੋਂ ਪਹਿਲਾਂ 24 ਦੀ ਵੀ ਲੋਕ ਸਭਾ ਸੀਟ ਆਈ, 24 ਦੇ ਵਿੱਚ akali dal 13% ਤੇ ਰਹਿ ਗਿਆ ਵੋਟ ਪਰਸੈਂਟ, 13, 13.5, 14 ਵੀ ਹੋ ਸਕਦਾ ਚਲੋ, ਤੇ ਬੀਜੇਪੀ 18% ਤੋਂ ਉੱਤੇ ਗਈ।
ਬਿਲਕੁਲ।
ਬੀਜੇਪੀ ਇਸ ਵਕਤ punjab 'ਚ ਨੰਬਰ 1 ਤੇ Aam Aadmi Party vote percentage, number 2 ਤੇ ਕਾਂਗਰਸ ਵੋਟ ਪਰਸੈਂਟੇਜ, ਨੰਬਰ 3 ਤੇ ਬੀਜੇਪੀ ਵੋਟ ਪਰਸੈਂਟੇਜ ਤੇ, ਤੇ shiromani akali dal ਚੌਥੇ ਨੰਬਰ ਤੇ ਹੈ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ। ਔਰ shiromani akali dal ਸਾਡੀ ਖੇਤਰੀ ਪਾਰਟੀ ਹੈ। ਸੋ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਭਾਜੀ ਸੰਦੀਪ ਜੀ, ਕੋਹਲੀ ਤੇ ਧੋਨੀ ਦੇ ਵੀ ਪੁਤਲੇ ਫੂਕ ਦਿੰਦੇ ਸੀ ਕ੍ਰਿਕਟ ਪ੍ਰੇਮੀ ਜਦੋਂ ਵਰਲਡ ਕੱਪ 'ਚ ਚੰਗਾ ਨਹੀਂ ਸੀ ਖੇਡਦੇ।
ਬਿਲਕੁਲ।
ਤੇ ਜਦੋਂ ਸਾਡੇ ਹੀਰੋ ਜਿੱਤਦੇ ਨੇ ਤੇ ਅਸੀਂ ਸਿਰ ਮੱਥੇ ਤੇ ਬਿਠਾ ਲੈਂਦੇ ਹਾਂ, ਤੇ ਜਦੋਂ ਹਾਰਦੇ ਨੇ ਤੇ ਫਿਰ ਲੋਕ ਪੁਤਲੇ ਵੀ ਸਾੜਦੇ ਨੇ। ਸੋ ਸਾਨੂੰ ਜਿਹੜੀ ਕ੍ਰਿਟਿਸਿਜ਼ਮ ਹੈ ਸੁਖਬੀਰ ਬਾਦਲ ਨੂੰ, ਇਹ ਵੀ ਅਪਣਾਉਣੀ ਪੈਣੀ ਹੈ। ਤੇ ਲੋਕ ਸਭਾ ਦੇ ਵਿੱਚ ਜਿੰਨੇ ਜਿੱਤੇ, 2 ਮਿੰਟ ਰਹਿ ਗਏ।
ਅੱਛਾ ਡੱਲਾ ਸਾਹਿਬ, ਜਿੱਦਾਂ ਤੁਸੀਂ ਇਹ ਪੂਰਾ ਵੇਰਵਾ ਦੱਸਿਆ, ਕੀ ਹੁਣ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਸਵਾਲੀਆ ਨਿਸ਼ਾਨ ਲੱਗ ਗਿਆ ਜੀ?
ਹਾਂਜੀ, ਮੈਂ ਇਹ ਵੀ ਸਵਾਲ ਲੈਣਾ, 1 ਮਿੰਟ ਹੋਰ ਦੇ ਦਿਓ। ਬਠਿੰਡਾ ਲੋਕ ਸਭਾ ਐਤਕੀ ਹੋਈ 24 ਚ, ਬੀਬੀ ਹਰਸਿਮਰਤ ਕੌਰ ਬਾਦਲ ਹੀ ਜਿੱਤੀ ਇਕੱਲੀ, ਔਰ 5, 7, 8 ਤੋਂ 8, 5, 7, 8 ਜਾਂ 9 ਸੀਟਾਂ ਸ਼ਾਇਦ ਜ਼ਮਾਨਤ ਜ਼ਬਤ ਹੋਈ shiromani akali dal ਦੇ ਕੈਂਡੀਡੇਟਾਂ ਦੀ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। 13 ਦੇ ਵਿੱਚੋਂ ਅੱਧੀਆਂ ਤੋਂ ਵੱਧ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਜੇ shiromani akali dal ਦੀ। ਲੋਕ ਸਭਾ ਤੇ ਸਾਡੀ ਖੇਤਰੀ ਪਾਰਟੀ, ਸੁਖਬੀਰ ਸਿੰਘ ਬਾਦਲ ਸਾਹਿਬ ਜਰਨੈਲ ਪ੍ਰਧਾਨ, ਤੇ ਫਿਰ ਲੁਧਿਆਣਾ ਜ਼ਿਮਨੀ ਚੋਣ ਹੁਣ ਅਸੀਂ ਦੇਖ ਲਈ। ਇਸ ਤੋਂ ਪਹਿਲਾਂ ਇੱਕ ਹੋਰ ਸੀ ਜ਼ਿਮਨੀ ਚੋਣ ਜਲੰਧਰ ਵਾਲੀ, ਚਲੋ ਉਹ 'ਚ 1000 ਸੀਟਾਂ। ਤੇ ਤੁਸੀਂ ਵੇਖੋ ਲੁਧਿਆਣਾ ਜ਼ਿਮਨੀ ਚੋਣ 'ਚ ਵੀ ਘੱਟੋ ਘੱਟ 15,000 ਵੋਟ ਤਾਂ akali dal ਲੈ ਕੇ ਜਾਂਦਾ। ਜ਼ਮਾਨਤ ਬਚਾਉਣ ਲਈ 15,000 ਵੋਟ ਚਾਹੀਦੀ ਸੀ, ਤੇ ਵੋਟਾਂ ਕਿੰਨੀਆਂ ਮਿਲੀਆਂ? 8203। ਫੇਰ ਜ਼ਮਾਨਤ ਜ਼ਬਤ ਹੋ ਗਈ। ਹਾਲਾਂਕਿ ਮੈਨੂੰ ਇਹ ਲੱਗਦਾ ਜਿਹੜੀਆਂ 8203 ਨੇ, ਇਹ 'ਚੋਂ ਵੀ ਜ਼ਿਆਦਾਤਰ ਵੋਟਾਂ ਪਰਉਪਕਾਰ ਸਿੰਘ ਘੁੰਮਣ, ਕਿਉਂਕਿ ਬੜੇ ਸਿਆਣੇ ਵਕੀਲ ਨੇ, ਉਹਨਾਂ ਦਾ ਚੰਗਾ ਸਤਿਕਾਰ ਹੈ, ਸਹਿਚਾਰ ਹੈ ਲੋਕਾਂ 'ਚ, ਉਹਨਾਂ ਦੇ ਮੂੰਹ ਨੂੰ ਪਈਆਂ ਹੋਣੀਆਂ ਵੱਧ ਵੋਟਾਂ। ਤੇ ਹੁਣ ਸੁਖਬੀਰ ਸਿੰਘ ਬਾਦਲ ਫਿਰ ਕਿੱਥੇ ਖੜਾ ਜੀ akali dal ਦਾ ਪ੍ਰਧਾਨ, ਇਹ ਦੱਸੋ ਸੰਦੀਪ ਜੀ। ਇਹ ਸਿਆਸਤ ਦੇ ਵਿੱਚ
ਇਹੀ ਤੇ ਮੈਂ ਤੁਹਾਨੂੰ ਸਵਾਲ ਕਰ ਰਿਹਾ ਵੀ ਹੁਣ ਉਹਨਾਂ ਦੀ ਪ੍ਰਧਾਨਗੀ ਤੇ ਸਵਾਲੀਆ ਨਿਸ਼ਾਨ ਫਿਰ ਲੱਗ ਗਿਆ ਇਹ ਤੇ ਹੁਣ ਜਿਹੜੇ ਲੀਡਰ ਨਾਲ।
ਨਹੀਂ। ਦੇਖੋ, ਬੜੇ ਸਿਆਣੇ ਸਿਆਣੇ ਲੀਡਰ ਨੇ, ਇਕਬਾਲ ਸਿੰਘ ਝੂੰਦਾ ਸਾਹਿਬ ਨੇ, ਮਨਪ੍ਰੀਤ ਇਆਲੀ ਨੇ, ਝੂੰਦਾ ਕਮੇਟੀ ਬਣੀ। ਇਹ 100 ਤੋਂ ਵੱਧ ਹਲਕਿਆਂ 'ਚ ਝੂੰਦਾ ਕਮੇਟੀ ਗਈ। ਲੋਕਾਂ ਨੇ ਕਿਹਾ ਵੀ ਲੀਡਰਸ਼ਿਪ ਥੋੜੀ ਦੇਰ ਤਬਦੀਲੀ ਕਰੋ। ਮਹਿੰਦਰ ਸਿੰਘ ਧੋਨੀ ਆ, ਉਹਨੇ ਵਕਤ ਰਹਿੰਦੇ ਕਹਿਤਾ ਵੀ ਮੈਂ ਟੈਸਟ ਕ੍ਰਿਕਟ ਨਹੀਂ ਖੇਡਣਾ, ਸੰਨਿਆਸ ਲੈ ਗਿਆ। ਨਵਜੋਤ ਸਿੱਧੂ ਹੈ, ਕਾਂਗਰਸ ਵਾਲੇ ਕਹਿੰਦੇ ਜੀ ਸਾਨੂੰ ਪਸੰਦ ਨਹੀਂ ਨਵਜੋਤ ਸਿੰਘ ਸਿੱਧੂ ਆਪਣੀਆਂ ਰੈਲੀਆਂ ਕਰੇ। ਅਗਲਾ ਕੁੰਜੀਆਂ ਫੜਾ ਗਿਆ ਕਾਂਗਰਸ ਦੀ ਹਾਈ ਕਮਾਂਡ ਨੂੰ ਵੀ ਆਹ ਫੜੋ ਜੀ ਚਾਬੀ, ਜਿੱਦਣ ਤੁਹਾਨੂੰ ਲੋੜ ਹੋਊਗੀ ਮੈਨੂੰ ਦੱਸ ਦਿਓ। ਅੱਜ ਕਾਂਗਰਸ ਦਾ ਹਾਲ ਕੀ ਹੈ? ਅੱਜ ਕਾਂਗਰਸੀ ਫੇਰ ਨਵਜੋਤ ਸਿੱਧੂ ਨੂੰ ਯਾਦ ਕਰਨ ਲੱਗ ਗਏ ਵੀ ਜੇ ਸਿੱਧੂ ਆਊਗਾ ਤੇ ਕਾਂਗਰਸ 27 ਚ ਗਿਣਤੀ ਚ ਹੈ, ਨਹੀਂ ਤਾਂ ਕੰਮ ਨਿਬੜਿਆ ਹੀ ਸਮਝੋ। ਤੇ ਸੁਖਬੀਰ ਬਾਦਲ ਨੂੰ ਵੀ ਇਹ ਕਿਹਾ ਲੋਕਾਂ ਨੇ ਕਿ ਲੀਡਰਸ਼ਿਪ ਬਦਲੋ। ਸੁਖਬੀਰ ਬਾਦਲ ਅਗਰ ਸਰਪ੍ਰਸਤ ਬਣ ਜਾਂਦਾ, ਥੋੜੀ ਦੇਰ ਪਿੱਛੇ ਰਹਿ ਜਾਂਦਾ, ਜੇ ਤੁਸੀਂ ਕਪਤਾਨ ਦੇ ਤੌਰ ਤੇ ਚੰਗੀ ਖੇਡ ਨਹੀਂ ਦਿਖਾ ਸਕਦੇ, ਤੁਸੀਂ ਥੋੜੀ ਦੇਰ ਪਿੱਛੇ ਆਓ, ਨਵੇਂ ਨੂੰ ਮੌਕਾ ਦਿਓ। ਵੀ ਸਚਿਨ ਤੇਂਦੁਲਕਰ ਨੇ ਆਪਣੀ ਕਪਤਾਨੀ ਛੱਡੀ ਕਿ ਮੈਂ ਸਿਰਫ ਪਲੇਅਰ ਬਣ ਕੇ ਖੇਡੂੰ, ਵਿਰਾਟ ਕੋਹਲੀ ਨੇ ਕਪਤਾਨੀ ਛੱਡੀ ਕਿ ਮੈਂ ਪਲੇਅਰ ਬਣ ਕੇ ਖੇਡੂੰ, ਮਹਿੰਦਰ ਸਿੰਘ ਧੋਨੀ ਨੇ ਕਪਤਾਨੀ ਛੱਡੀ ਕਿ ਮੈਂ ਪਲੇਅਰ ਬਣ ਕੇ ਖੇਡੂੰ। ਜਿਹੜੇ ਕਾਬਲ ਲੀਡਰ ਨੇ ਹੁਣ ਸਚਿਨ ਤੇਂਦੁਲਕਰ ਭਾਰਤ ਰਤਨ ਮਿਲ ਗਿਆ ਉਹਨੂੰ, ਮਹਿੰਦਰ ਸਿੰਘ ਧੋਨੀ ਵੀ ਕ੍ਰਿਕਟ 'ਚ ਵੱਡੇ ਵੱਡੇ ਅਵਾਰਡ ਲੈ ਗਿਆ, ਅਰਜੁਨ ਕੋਹਲੀ, ਕੀ ਨਾਮ ਹੈ, ਵਿਰਾਟ ਕੋਹਲੀ ਵੀ ਲੈ ਗਿਆ। ਨਵਜੋਤ ਸਿੰਘ ਸਿੱਧੂ ਕਾਂਗਰਸ ਨੂੰ ਇੱਜ਼ਤ ਨਾਲ ਇਹ ਕਹਿ ਕੇ ਗਿਆ ਵੀ ਤੁਸੀਂ ਮੇਰੇ ਤੋਂ ਨਹੀਂ ਪ੍ਰਚਾਰ ਕਰਾਉਣਾ, ਤੁਹਾਨੂੰ ਲੱਗਦਾ ਮੈਂ ਪਾਰਟੀ ਦੇ ਖਿਲਾਫ ਹਾਂ ਤੇ ਮੈਨੂੰ ਹੁਕਮ ਕਰੋ। ਉਹ ਕਹਿੰਦੇ ਜੀ ਹਜੇ ਤੁਸੀਂ ਮੀਟਿੰਗਾਂ ਨਾ ਕਰੋ। ਉਹ ਕਹਿੰਦਾ ਠੀਕ ਹੈ, ਹੁਣ ਮੈਂ ਉਦੋਂ ਹੀ ਮੀਟਿੰਗ ਕਰੂੰਗਾ ਜਦੋਂ ਤੁਸੀਂ ਕਹੋਗੇ। ਹੁਣ ਨਵਜੋਤ ਸਿੱਧੂ ਦੀ ਸਿਆਸੀ ਲੱਤ ਕਾਂਗਰਸ ਦੇ ਉੱਤੇ ਹੈ, ਹਾਈ ਕਮਾਂਡ ਸਿੱਧੂ ਨੂੰ ਬਲੇਮ ਨਹੀਂ ਕਰ ਸਕਦੀ। ਔਰ ਜਿਹੜੇ ਲੋਕ ਸਿੱਧੂ ਤੇ ਸਵਾਲ ਚੱਕਦੇ ਸੀ, ਭਾਵੇਂ ਵੜਿੰਗ ਗਰੁੱਪ ਹੈ, ਭਾਵੇਂ ਆਸ਼ੂ ਗਰੁੱਪ ਹੈ, ਅੱਜ ਇਹਨਾਂ ਦੀ ਹਾਲਤ ਕੀ ਹੈ? ਅੱਜ ਇਹਨਾਂ ਦਾ ਅਨੁਸ਼ਾਸਨ, ਇਹਨਾਂ ਦੇ ਅਨੁਸ਼ਾਸਨ ਤੇ ਅਨੁਸ਼ਾਸਨ ਹੱਸਦਾ ਵੀ ਇਹ ਲੋਕ ਅਨੁਸ਼ਾਸਨ ਦੀਆਂ ਗੱਲਾਂ ਕਰਦੇ ਨੇ ਜਿਹੜੇ ਸਵੇਰੇ ਸ਼ਾਮ ਭੰਗ ਕਰਦੇ ਨੇ। ਤੋ ਸਥਿਤੀ ਤਾਂ ਇਹ ਹੈ ਨਾ ਜੀ, ਅਨੁਸ਼ਾਸਨ ਕੀ ਹੁੰਦਾ? ਜੇ ਲੁਧਿਆਣੇ 'ਚ ਮਿਲ ਕੇ ਲੜਦੇ ਆਸ਼ੂ ਗਰੁੱਪ ਤੇ ਵੜਿੰਗ ਗਰੁੱਪ, ਤੇ ਲੋਕ ਇੱਜ਼ਤ ਵੀ ਕਰਦੇ ਇਹਨਾਂ ਦੀ ਸਿਆਸੀ ਤੌਰ ਤੇ ਵੀ ਇਹਨਾਂ 'ਚ ਅਨੁਸ਼ਾਸਨ ਹੈ ਭਾਈ।
ਅੱਛਾ ਡੱਲਾ ਸਾਹਿਬ, ਇੱਕ ਗੱਲ ਦੱਸਿਓ ਕਿ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ ਉਦੋਂ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਵੀ ਸੰਜੀਵ ਅਰੋੜਾ ਸਾਹਿਬ ਨੂੰ ਆਪਾਂ ਮੰਤਰੀ ਬਣਾ ਦੇਵਾਂਗੇ। ਹੁਣ ਉਹ ਸਥਿਤੀ ਕਿੱਥੋਂ ਤੱਕ ਤੁਹਾਨੂੰ ਲੱਗਦੀ ਹੈ? ਉੱਤੇ ਵੀ ਤੁਹਾਡੀ ਟਿੱਪਣੀ ਚਾਹੁੰਦੇ ਆ, ਜਿੱਤ ਤੇ ਉਹ ਗਏ ਆ, ਮਾਰਜਨ ਵੀ ਉਹਨਾਂ ਕੋਲ 10,000 ਤੋਂ ਵੱਧ ਆ।
ਮੈਂ ਇੱਕ ਛੋਟਾ ਜਿਹਾ ਬਿਆਨ ਦੇ ਦਾਂ, ਤੁਹਾਡਾ ਸਵਾਲ ਨਾਲ ਲੈ ਲੈਣਾ। ਸੁਰਜੀਤ ਸਿੰਘ ਰਖੜਾ ਉਹਨਾਂ ਦਾ ਫੇਰ ਬਿਆਨ ਆ ਗਿਆ। ਉਹ ਕਹਿੰਦੇ ਜਦੋਂ ਝੁੰਡਾ ਕਮੇਟੀ ਦੀ ਰਿਪੋਰਟ ਬਣੀ, 100 ਹਲਕਿਆਂ 'ਚ ਗਈ, ਉਹ ਸਿਫਾਰਸ਼ਾਂ ਨਹੀਂ ਸੁਖਬੀਰ ਬਾਦਲ ਨੇ ਮੰਨੀਆਂ। shiromani akali dal ਨੂੰ ਲਗਾਤਾਰ ਹਾਰ ਮਿਲ ਰਹੀ ਹੈ। ਉਹ ਤਾਂ ਇਹ ਕਹਿ ਰਹੇ ਨੇ ਪੰਜ ਮੈਂਬਰੀ ਵਾਲੇ ਕਿ ਸੁਖਬੀਰ ਸਿੰਘ ਬਾਦਲ ਜਿਸ ਧੜੇ ਦਾ ਪ੍ਰਧਾਨ ਹੈ akali dal ਦਾ, ਉਹਨੂੰ ਲਾਂਭੇ ਹੋ ਜਾਣਾ ਚਾਹੀਦਾ। ਚਰਨਜੀਤ ਬਰਾੜ ਉਹਨਾਂ ਦਾ ਬਿਆਨ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ, ਚੰਦੂ ਮਾਜਰਾ ਸਾਹਿਬ ਦਾ ਵੀ ਹੈ, ਇਕੱਠੇ ਹੀ ਹੈ, ਸਾਂਝਾ ਹੀ ਲਗਭਗ ਕਈ ਲੀਡਰਾਂ ਦਾ। ਉਹ ਕਹਿੰਦੇ ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸਤੀਫਾ ਦੇ ਕੇ ਗਲਤੀਆਂ ਦਾ ਪਸ਼ਚਾਤਾਪ ਕਰਨਾ ਚਾਹੀਦਾ। ਪਰ ਸੁਖਬੀਰ ਬਾਦਲ ਤਾਂ ਇਹ ਕਹਿ ਰਿਹਾ ਨਾ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਸੀ ਸੈਂਟਰ ਦਾ ਜਾਂ ਏਜੰਸੀਆਂ ਦਾ ਜਾਂ ਦੂਜਿਆਂ ਦਾ। ਸੁਖਬੀਰ ਬਾਦਲ ਤਾਂ ਹਜੇ ਵੀ ਉੱਥੇ ਹੀ ਖੜਾ ਹੈ। ਉਹ ਕਹਿੰਦਾ ਵੀ ਧੰਨਵਾਦ ਹੈ ਐਸਜੀਪੀਸੀ ਦਾ ਕਿ ਜਥੇਦਾਰ ਸਾਹਿਬਾਨਾਂ ਨੂੰ ਉਹਨਾਂ ਤੋਂ ਕਬਜ਼ਾ ਤਖਤਾਂ ਦਾ ਛਡਾ ਲਿਆ। ਸੋ ਸੁਖਬੀਰ ਬਾਦਲ ਦੀ ਆਈਡੀਓਲੋਜੀ ਬਿਲਕੁਲ ਡਿਫਰੈਂਟ ਖੜੀ ਹੈ ਸਿਧਾਂਤਕ ਤੌਰ ਤੇ, ਪਰ ਸੁਖਬੀਰ ਬਾਦਲ ਕਿਤੇ ਨਾ ਕਿਤੇ panthak ਏਜੰਡੇ ਤੋਂ ਲੋਕਾਂ 'ਚ ਪ੍ਰਭਾਵ ਪਾਉਣ 'ਚ ਨਾਕਾਮਯਾਬ ਹੋਇਆ। ਸੋ ਇਹ ਹਾਰ 8203 ਵੋਟਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਗਰ ਚੰਗੀ ਸਿਆਸਤ ਕਰਨਾ ਚਾਹੁੰਦੇ ਨੇ, ਉਹਨਾਂ ਕੋਲੇ ਮੌਕਾ ਹੈ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਹਾਰ ਤੋਂ ਬਾਅਦ ਕਿਤੇ ਆਸ਼ੂ ਕਾਰਜਕਾਰੀ ਪ੍ਰਧਾਨਗੀ ਤੋਂ ਅਸਤੀਫਾ ਨਾ ਦੇ ਦੇ, ਇਹ ਵੀ ਹੋ ਸਕਦਾ ਸੁਖਬੀਰ ਬਾਦਲ ਅਸਤੀਫਾ ਦੇ ਦੇ। ਅਗਰ ਸੁਖਬੀਰ ਬਾਦਲ ਅਸਤੀਫਾ ਦੇ ਦੇਗਾ ਤੇ ਸੁਖਬੀਰ ਬਾਦਲ ਦਾ ਕੱਦ ਵੱਡਾ ਹੋਊਗਾ ਵੀ ਸੁਖਬੀਰ ਬਾਦਲ ਇਹ ਗੱਲ ਨੂੰ ਸਮਝਿਆ ਵੀ ਮੈਂ ਨਹੀਂ ਜਿਤਾ ਪਾ ਰਿਹਾ shiromani akali dal, ਮੈਨੂੰ ਅਸਤੀਫਾ ਦੇ ਕੇ ਨਵੀਂ ਲੀਡਰਸ਼ਿਪ ਅੱਗੇ ਲਿਆਉਣੀ ਚਾਹੀਦੀ ਹੈ।
ਜਿਹੜੀ ਗੱਲ ਹੁਣ ਤੁਸੀਂ ਕੀਤੀ sukhbir badal ਵਾਲੀ, ਮੈਂ ਉਹਦਾ ਹੀ ਐਡਰੈਸ ਕਰ ਰਿਹਾ ਸੀ ਸੰਦੀਪ ਜੀ।
ਹਾਂ, ਮੈਂ ਇਹੀ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਮੈਂ ਇਹ ਵੀ ਜਾਣਨਾ ਚਾਹੁੰਦਾ ਨਾ ਵੀ ਜਦੋਂ ਲੀਡਰ ਚੋਣ ਲੜਦੇ ਆ, ਵਾਅਦੇ ਬੜੇ ਕਰਦੇ ਆ। ਇਦਾਂ ਹੀ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ, ਅਰੋੜਾ ਸਾਹਿਬ ਨੂੰ ਜਿਤਾਓ, ਸ਼ਾਮ ਤੱਕ, ਸਵੇਰ ਤੱਕ ਅਸੀਂ ਮੰਤਰੀ ਬਣਾ ਦਿਆਂਗੇ।
ਨਹੀਂ, ਉਹ ਤਾਂ ਮੰਤਰੀ ਤਾਂ ਹੁਣ ਬਣਾ ਹੀ ਦੇਣਗੇ, ਜਦੋਂ ਕਹਿਤਾ ਸੀ, ਅਰਵਿੰਦ ਕੇਜਰੀਵਾਲ ਨੇ ਕਹਿਤਾ, bhagwant mann ਨੇ ਕਹਿਤਾ, ਮੈਨੂੰ ਲੱਗਦਾ ਕੱਲ ਤੱਕ ਮੰਤਰੀ ਬਣਾ ਦੇਣਗੇ, ਕੱਲ ਨਹੀਂ ਤਾਂ ਪਰਸੋਂ ਬਣਾ ਦੇਣਗੇ। ਮੰਤਰੀ ਮੰਡਲ 'ਚ ਨਵੇਂ ਨਾਂ ਵੀ ਆ ਸਕਦੇ ਨੇ, ਫੇਰ ਬਦਲ ਵੀ ਮੰਤਰੀ ਮੰਡਲ 'ਚ ਹੋ ਸਕਦਾ। ਸੋ ਹੁਣ ਅਸਤੀਫਾ ਵੀ ਦੇ ਦੇਣਗੇ। ਜਦੋਂ ਇਹਨਾਂ ਨੇ ਸਰਟੀਫਿਕੇਟ ਹਾਸਲ ਕਰ ਲਿਆ ਸੰਜੀਵ ਅਰੋੜਾ ਜੀ ਨੇ, ਉਹ ਤੋਂ ਬਾਅਦ ਮੈਨੂੰ ਲੱਗਦਾ ਇੱਕ ਅੱਧੇ ਦਿਨ 'ਚ ਹੀ, ਹੋ ਸਕਦਾ ਰਾਤ ਨੂੰ ਹੀ ਦੇ ਦੇਣ, ਰਾਜ ਸਭਾ ਤੋਂ ਅਸਤੀਫਾ ਦੇ ਦੇਣਗੇ, ਰਾਜ ਸਭਾ ਦੀ ਸੀਟ ਵਿਹਲੀ ਹੋ ਜੂ। ਹੁਣ ਉੱਥੇ ਅਰਵਿੰਦ ਕੇਜਰੀਵਾਲ ਜਾਣਗੇ ਜਾਂ ਅਰਵਿੰਦ ਕੇਜਰੀਵਾਲ ਮਨੀਸ਼ ਸਿਸੋਦੀਆ ਨੂੰ ਭੇਜਣਗੇ, ਇਹ ਵੀ ਸਵਾਲ ਹੈ। ਅਗਰ ਅਰਵਿੰਦ ਕੇਜਰੀਵਾਲ ਮਨੀਸ਼ ਸਿਸੋਦੀਆ ਨੂੰ ਰਾਜ ਸਭਾ 'ਚ ਭੇਜਦੇ, ਉਹਦੇ ਨਾਲ ਅਰਵਿੰਦ ਕੇਜਰੀਵਾਲ ਦਾ ਕੱਦ ਫਿਰ ਵੱਡਾ ਹੋ ਜਾਏਗਾ ਕਿ ਪਾਰਟੀ ਸੁਪਰੀਮੋ ਤਾਂ ਹੈਗੇ ਹੀ ਨੇ, ਪਾਰਟੀ ਦੇ ਪ੍ਰਧਾਨ ਨੇ, ਵੀ ਉਹਨਾਂ ਨੇ ਆਪਣੇ ਉਸ ਸਾਥੀ ਡਿਪਟੀ ਮੁੱਖ ਮੰਤਰੀ ਨੂੰ ਰਾਜ ਸਭਾ 'ਚ ਭੇਜਿਆ, ਮਤਲਬ ਅਰਵਿੰਦ ਕੇਜਰੀਵਾਲ ਇਸ ਰੂਪ 'ਚ ਵੱਡਾ ਬਣ ਗਿਆ ਕਿ ਉਹਨਾਂ ਨੇ ਮਨੀਸ਼ ਸਿਸੋਦੀਆ ਨੂੰ ਭੇਜਿਆ ਵੀ ਮੇਰਾ ਸਾਥੀ ਪਹਿਲਾਂ ਰਾਜ ਸਭਾ 'ਚ ਜਾਵੇ, ਵੀ ਮੈਂ ਤਾਂ ਪਾਰਟੀ ਦਾ ਪ੍ਰਧਾਨ ਹੈਗਾ। ਜੇ ਮਨੀਸ਼ ਸਿਸੋਦੀਆ ਨੂੰ ਭੇਜਿਆ ਗਿਆ ਕੇਜਰੀਵਾਲ ਵੱਲੋਂ, ਉਹਦੇ ਨਾਲ ਕੇਜਰੀਵਾਲ ਦਾ ਕੱਦ ਵੱਡਾ ਹੋਏਗਾ। ਬਾਕੀ ਤਾਂ ਇਹ ਪਾਰਟੀ ਨੇ ਫੈਸਲਾ ਕਰਨਾ ਹੈ, ਆਮ ਆਦਮੀ ਪਾਰਟੀ ਨੇ। ਜੇ ਕੇਜਰੀਵਾਲ ਵੀ ਜਾਣਗੇ ਰਾਜ ਸਭਾ 'ਚ, ਤੇ ਕੇਜਰੀਵਾਲ ਸਾਹਿਬ ਨੇ ਇਹ ਨਹੀਂ ਕਹਿਣਾ ਵੀ ਮੈਂ ਗਿਆ, ਆਪਣੇ ਆਪ ਨੂੰ ਮੈਂ ਚੁਣਿਆ। ਉਹਨਾਂ ਨੇ ਕਹਿਣਾ ਪਾਰਟੀ ਦੀ ਹਾਈ ਕਮਾਂਡ ਦਾ ਫੈਸਲਾ ਸੀ, ਮੈਨੂੰ ਮੰਨਣਾ ਪਿਆ ਤੇ ਮੈਂ ਰਾਜ ਸਭਾ 'ਚ ਆ ਗਿਆ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕੀਤਾ ਜਾ ਸਕਦਾ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।